ਆਪਣਾ ਅੱਜ ਦਾ ਸਫ਼ਰ ਰਹੂਗਾ ਜੀ ਕਲਕੱਤਾ ਦੇ ਸਿਆਲਦਾ ਸਟੇਸ਼ਨ ਤੋਂ ਆਪਾਂ ਚੱਲਾਂਗੇ ਨਿਊ ਜਲਪਾਈਗੁੜੀ, ਉਸ ਤੋਂ ਅੱਗੇ ਚੱਲਾਂਗੇ ਆਪਾਂ ਜੀ ਦਾਰਜੀਲਿੰਗ। ਵੀਡੀਓ 'ਚ ਜੁੜੇ ਰਹੋ, ਸਾਰਾ ਤੁਹਾਨੂੰ ਦਿਖਾਵਾਂਗੇ ਲਾਸਟ। B3 ਆਪਣਾ ਡੱਬਾ, 13147 ਟ੍ਰੇਨ ਦਾ ਨੰਬਰ ਆ। ਆ ਇੱਧਰ ਬਾਥਰੂਮ ਆ ਗਏ, ਦੋ ਇੱਧਰ ਆ, ਦੋ ਅੱਗੇ ਆ। ਆ ਸਿੰਕ ਆ ਗਈ ਹੈਂਡ ਵਾਸ਼ ਕਰਨ ਵਾਸਤੇ।
ਨੈਟਵਰਕ ਹੈ ਨੀ ਗਾ ਉਰੇ।
ਠੀਕ ਹੈ, ਤੇ ਇੱਧਰ ਆਪਣੀਆਂ ਸੀਟਾਂ ਨੇ।
ਲੈ ਜਾਂਦੇ ਅਸੀਂ ਨਾਲ ਹੀ।
ਕਿਹਨੂੰ?
ਤੈਨੂੰ ਹੋਰ ਕਿਹਨੂੰ?
ਆਪਣੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ, ਸੱਜਣ ਬੇਲੀਆਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਹਾਂ ਨਵੇਂ ਸਫ਼ਰ ਤੇ ਜੀ। ਮਿਲਦੇ ਹਾਂ ਤੁਹਾਨੂੰ ਨਾਲ ਦੀ ਨਾਲ, ਵੀਡੀਓ 'ਚ ਜੁੜੇ ਰਹੋ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ। ਆਪਾਂ ਚੱਲਦੇ ਹਾਂ ਜੀ ਸਿਆਲਦਾ ਰੇਲਵੇ ਸਟੇਸ਼ਨ, ਉੱਥੋਂ ਚੱਲਦੇ ਹਾਂ ਅਗਲੇ ਡੈਸਟੀਨੇਸ਼ਨ ਤੇ, ਫਿਰ ਤੁਹਾਨੂੰ ਦੱਸਾਂਗੇ ਅੱਗੇ ਨਾਲ ਦੀ ਨਾਲ।
नहीं, हाँ। आप बोली जाके हमको सेवा करना है, सेवा करते हैं। जैसे हम लोग के घर पे लंगर हो रहा तो आदमी सेवा खुद ही करते।
मैंने सोचा कि आपका दोस्त लोग या रिश्तेदार लोग है वो सब।
नहीं नहीं नहीं, रिश्तेदार रुमाल बांधा।
अगर मैं बाहर वाला हूँ, हाँ हाँ, मैं SAMIT और मेरा सरनेम she, SHEE।
हाँ।
ਠੀਕ ਹੈ, ਆਪਕਾ
Hello from Kolkata.
ਇਹ ਆਪਾਂ ਨੂੰ ਮਿਲੇ ਜੀ ਜਸਵੀਰ ਬਾਈ ਦੇ ਦੋਸਤ ਆ। ਇਹਨਾਂ ਨੇ ਆਪਣਾ ਬਹੁਤ ਮਾਣ ਤਾਣ ਕੀਤਾ। ਇਹਨਾਂ ਨੇ ਆਪਾਂ ਨੂੰ ਚਾਹ ਪਾਣੀ ਵਗੈਰਾ ਪਿਆਇਆ, ਨਾਲ ਕਹਿੰਦੇ ਪਾਣੀ ਦੀ ਬੋਤਲ ਵੀ ਸਹੀ ਲੈ ਕੇ ਜਾਇਓ।
ये सब मत बोलिए,
ਨਹੀਂ ਨਹੀਂ, ਕੋਈ ਬਾਤ ਨਹੀਂ।
ये सब नहीं।
ਤੇ ਇਹ ਇਹਨਾਂ ਦੀ ਆ ਗਈ ਦੁਕਾਨ ਗੋਲਡ ਸਮਿਥ ਦੀ।
सर, छोटी सी दुकान, वेरी हम्बल शॉप।
दिल बड़ा होना चाहिए, छोटी दुकान से कुछ नहीं, दिल आपका बहुत बड़ा है।
हाँ, दिल बड़ा।
भाई दीदी जी आए हैं, हम धन्य हो गया
ठीक है, हम भी आपसे मिलके बहुत खुश हुआ।
ਸਾਨੂੰ ਵੀ ਬਹੁਤ ਵਧੀਆ ਲੱਗਾ ਮਿਲ ਕੇ ਤੁਹਾਨੂੰ।
जी।
अच्छा लगा मिल के।
पहले 15 मिनट लोग शराफी समझते हैं मुझे। 16 मिनट से जसबीर भाई को मालूम है कैसा आदमी है।
नहीं, बहुत 16वें मिनट तक मैं
क्या समझते हैं?
The first 15 minutes I appear to be a gentleman.
समझ। आप
From the 16th minute he knows.
Last time जब आप इनसे मिले थे, हम बाहर खड़े थे, तभी देख लिया।
ਪਿੱਛੇ ਆਪਣੇ ਜਿੱਪਾਂ ਚੁੱਪਾਂ ਤਾਂ ਨਹੀਂ ਖੁੱਲ ਗਈਆਂ ਕਿਤੇ, ਹੱਥ ਜਿਹਾ ਲਾ ਲਾ ਦੱਸੇ। ਓਹੋ।
B3 ਹੋਇਆ।
ਬਾਹਲੇ ਪਿੱਛੇ ਆ।
ਲਓ ਜੀ, ਆਪਣੀ ਆ ਗਈ ਚਾਹ। ਟ੍ਰੇਨ ਚੱਲਣ 'ਚ ਆਪਣਾ ਟਾਈਮ ਹਜੇ ਰਹਿੰਦਾ ਹੈਗਾ। ਕਿੰਨਾ ਟਾਈਮ ਹੋ ਗਿਆ?
7:15।
7:25 ਕੁ ਮਿੰਟ ਪਏ ਆ, ਆਪਾਂ ਪੀਂਦੇ ਹਾਂ ਚਾਹ। ਹਾਂਜੀ, ਅਸੀਂ ਪਹੁੰਚ ਗਏ ਸਿਆਲਦਾ ਸਟੇਸ਼ਨ। ਬਾਲੀਗੰਜ ਤੋਂ ਲੋਕਲ ਟ੍ਰੇਨ ਲੈ ਕੇ 10 ਕੁ ਮਿੰਟ ਦਾ ਰਸਤਾ ਸੀਗਾ, ਸਿਆਲਦਾ ਸਟੇਸ਼ਨ ਆ ਗਏ। ਇੱਥੋਂ ਹੁਣ ਚੱਲਾਂਗੇ ਆਪਾਂ ਦਾਰਜੀਲਿੰਗ। ਜਲਪਾਈਗੁੜੀ ਉਤਰਾਂਗੇ, ਉੱਥੋਂ ਅੱਗੇ ਜਾਵਾਂਗੇ।
ਸਿਲੀਗੁੜੀ ਕਿ
ਪਰ ਸਿਆਲਦਾ ਰਸ਼ ਬਹੁਤ ਸੀ ਸਟੇਸ਼ਨ ਤੇ। ਫੋਨ ਤੇ ਦੱਸ ਰਿਹਾ ਸੀ 9 ਨੰਬਰ ਪਲੇਟਫਾਰਮ ਤੇ। ਅਸੀਂ ਕਾਫੀ ਟਾਈਮ ਉੱਥੇ ਬੈਠੇ ਰਹੇ।
ਬਹੁਤ ਮੱਥਾ ਮਾਰਨਾ ਪਿਆ।
ਹਾਂ, ਫਿਰ ਉਸ ਤੋਂ ਬਾਅਦ ਅਸੀਂ ਪੁੱਛਿਆ ਦੁਕਾਨ ਵਾਲੇ ਨੂੰ, ਉਹ ਕਹਿੰਦਾ ਨਹੀਂ, 12 ਨੰਬਰ ਪਲੇਟਫਾਰਮ ਤੇ ਲੱਗੂਗੀ। ਇਹ ਮਤਲਬ ਪੁਰਾਣਾ ਰਿਕਾਰਡ ਉਵੇਂ ਸ਼ੋਅ ਹੋ ਰਿਹਾ 9 ਨੰਬਰ ਪਲੇਟਫਾਰਮ ਦਾ। ਫਿਰ ਅਸੀਂ ਉਸ ਤੋਂ ਬਾਅਦ ਸਾਡੇ ਕੋਲ ਟਾਈਮ ਸੀਗਾ 1 ਘੰਟਾ, ਤਾਂਹੀਓ ਟਾਈਮ ਰੱਖ ਕੇ ਪਹਿਲਾਂ ਤੁਰਨਾ ਪੈਂਦਾ ਆਪਾਂ ਨੂੰ। ਆਪਾਂ ਨੂੰ ਟ੍ਰੇਨ ਨੇ ਆਪਾਂ ਨੂੰ ਨਹੀਂ ਉਡੀਕਣਾ, ਆਪਾਂ ਟ੍ਰੇਨ ਨੂੰ ਉਡੀਕਣਾ ਲੈਣੀ ਹੈਗੀ। ਇਸ ਕਰਕੇ ਆਪਾਂ ਪਹਿਲਾਂ ਟਾਈਮ ਲੈ ਕੇ ਤੁਰੇ ਸੀਗੇ, ਇਸ ਕਰਕੇ ਆਪਾਂ ਟਾਈਮ ਨਾਲ ਪਹੁੰਚ ਗਏ ਤੇ ਆਪਾਂ ਬੈਠ ਗਏ ਹੁਣ ਟ੍ਰੇਨ 'ਚ।
ਏਸੀ ਟ੍ਰੇਨ ਠੰਡਾ ਠੰਡੀ।
ਹਾਂ, 3 ਏਸੀ, 3A ਵੀ ਕਰਕੇ ਦੇਖ ਲਿਆ, 3E ਵੀ ਕਰਕੇ ਵੇਖ ਲਿਆ। 3E ਥੋੜ੍ਹੀ ਸੀਟਾਂ ਜਿਹੜੀਆਂ ਹੁੰਦੀਆਂ ਗੀਆਂ, ਉਹ ਥੋੜ੍ਹੀਆਂ ਚੌੜੀਆਂ ਘੱਟ ਹੁੰਦੀਆਂ, ਅਨਕੰਫਰਟੇਬਲ ਸੀ ਥੋੜ੍ਹੀਆਂ ਜਿਹੀਆਂ ਉਹ। ਅਸੀਂ ਲੁਧਿਆਣੇ ਤੋਂ ਜਦੋਂ ਆਏ ਹਾਂ ਪਟਨਾ ਸਾਹਿਬ ਨੂੰ, ਹੁਣ ਆਪਣੀ 3 ਏਸੀ ਆ। ਮਿਲਦੇ ਆ ਬਾਕੀ, ਜੁੜੇ ਰਹੋ ਵੀਡੀਓ 'ਚ, ਕਰਾਂਗੇ ਗੱਲਾਂ ਬਾਤਾਂ। ਇਹ 3 ਟਾਇਰ ਏਸੀ ਹੁੰਦਾ, 3 ਟਾਇਰ ਦੇ ਵਿੱਚ ਤੁਹਾਨੂੰ ਇੱਕ ਸੀਟ ਉੱਪਰ, ਇੱਕ ਵਿਚਕਾਰ ਤੇ ਤੀਜੀ ਆ ਥੱਲੇ, ਤਿੰਨ ਸੀਟਾਂ ਮਿਲਣਗੀਆਂ ਤੁਹਾਨੂੰ। 3 ਟਾਇਰ ਇਹਨੂੰ ਕਹਿੰਦੇ ਆ। ਤੇ ਇੱਧਰ ਤੁਹਾਨੂੰ ਮਿਲ ਜੂਗਾ, ਸ਼ੀਸ਼ਾ ਮਿਲ ਜੂਗਾ।
3 ਟੀਅਰ।
3 ਟਾਇਰ, ਹਾਂ। ਇੱਧਰ ਤੁਹਾਨੂੰ ਸਵਿਚ ਮਿਲ ਜੂਗੀ ਚਾਰਜ ਵਗੈਰਾ ਲਾਉਣ ਨੂੰ।
ਦੋਨੇ ਪਾਸੇ।
ਤੇ ਦੋਨੇ ਪਾਸੇ ਆ ਸਵਿਚ ਆ। ਆਪਣੀ ਹੈਗੀ 4 ਤੇ 5 ਨੰਬਰ ਟਿਕਟ। ਤੇ ਇੱਧਰ ਬੋਟਲ ਸਟੈਂਡ ਆ, ਦੋ ਸੀਟਾਂ ਇੱਧਰ ਹੁੰਦੀਆਂ, ਇੱਕ ਉੱਪਰ ਇੱਕ ਥੱਲੇ। ਤੇ
ਨਹੀਂ, ਉਧਰ ਵਾਲੀ ਸੀਟ, ਉਧਰ ਵਾਲੀ ਸੀਟ ਦੂਸਰੀ ਆ।
ਇਹ ਉੱਪਰ। ਏਸੀ।
ਲੋਕਲ 'ਚ ਇਦਾਂ।
ਆਪਣੀ ਟ੍ਰੇਨ ਚੱਲੀ ਸੀ ਜੀ 7:40 ਤੇ ਕਲਕੱਤਾ ਤੋਂ, ਤੇ ਸਵੇਰੇ 7 ਵਜੇ ਆਪਾਂ ਨੂੰ ਲਾ ਦੇਣਾ ਇਹਨੇ ਨਿਊ ਜਲਪਾਈਗੁੜੀ। ਤੇ ਆਪਾਂ ਹੁਣ ਲੱਗੇ ਹਾਂ ਜੀ ਸੌਣ। ਮਿਲਦੇ ਹਾਂ ਫਿਰ ਸਵੇਰੇ ਅਗਲੇ ਸਫ਼ਰ 'ਚ ਆਪਾਂ।
ਸਮਾਂ ਹੋ ਗਿਆ ਜੀ ਸਵੇਰ ਦੇ 7 ਵਜੇ ਦਾ। ਇਹ ਤੁਸੀਂ ਦੇਖੋ ਨਿਊ ਜਲਪਾਈਗੁੜੀ ਦੇ ਬਾਹਰ ਬਾਹਰ ਖੇਤਾਂ ਦਾ ਦ੍ਰਿਸ਼। ਆਪਾਂ ਸਾਰੀ ਰਾਤ ਹੀ ਟ੍ਰੇਨ ਦੇ ਵਿੱਚ ਕੱਢਤੀ। 7:40 ਤੇ ਆਪਾਂ ਤੁਰੇ ਸੀ ਤੇ ਸਵੇਰੇ 7 ਵਜੇ ਆਪਾਂ ਨੂੰ ਲਾਤਾ ਇਹਨੇ ਨਿਊ ਜਲਪਾਈਗੁੜੀ। ਆਹ ਸਾਹਮਣੇ ਜਿਹੜੇ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਕੰਚਨਜੰਗਾ ਦੇ ਬਰਫ਼ ਦੇ ਪਹਾੜ ਆ। ਤੁਹਾਨੂੰ ਅੱਗੇ ਵੀਡੀਓ 'ਚ ਇਹ ਵੀ ਦਿਖਾਵਾਂਗੇ ਆਪਾਂ ਨਿਊ ਜਲਪਾਈਗੁੜੀ ਤੋਂ ਆਪਾਂ ਕਿਵੇਂ ਅੱਗੇ ਗਏ, ਸਿਲੀਗੁੜੀ ਹੋ ਕੇ ਦਾਰਜੀਲਿੰਗ ਆਪਾਂ ਪਹੁੰਚ ਗਏ। ਆਪਾਂ ਪਹੁੰਚ ਗਏ ਜੀ ਜਲਪਾਈਗੁੜੀ ਸਟੇਸ਼ਨ।
ਦਾਰਜੀਲਿੰਗ, ਦਾਰਜੀਲਿੰਗ।
ਸਟੇਸ਼ਨ ਦੇ ਬਾਹਰ ਤੁਹਾਨੂੰ ਟੈਕਸੀ ਵਾਲੇ ਮਿਲ ਜਾਣਗੇ, ਸ਼ੇਅਰਿੰਗ ਟੈਕਸੀ ਵੀ ਮਿਲ ਜੂਗੀ, ਅਲੱਗ ਤੋਂ ਕਰਨੀ ਆ ਅਲੱਗ ਤੋਂ ਵੀ ਮਿਲ ਜੂਗੀ।